ਇਹ ਆਸ਼ਰਮ ਦੀ ਗੱਲ ਕਰਾਂ ਤਾਂ ਬਹੁਤ ਵੱਡੀ ਤੁਹਾਡੀ ਸੇਵਾ, ਕਿਉਂਕਿ ਅਸੀਂ ਆਸ਼ਰਮ ਸਾਰਾ ਤੁਹਾਡਾ ਦੇਖ ਚੁੱਕੇ ਹਾਂ। ਕਿਵੇਂ ਸੇਵਾ ਦੀ ਸ਼ੁਰੂਆਤ ਹੁੰਦੀ ਹੈ, ਕਿਵੇਂ ਇੱਧਰ ਵੱਲ ਨੂੰ ਆਏ?
ਇਹ ਸੇਵਾ ਦੀ ਆਰੰਭਤਾ ਦਾ ਕਾਰਨ ਹੈਗਾ ਅੱਜ ਤੋਂ ਮਤਲਬ ਕਾਫੀ ਸਾਲ ਪਹਿਲਾਂ ਮੇਰੇ ਫਾਦਰ ਬਿਮਾਰ ਹੋਏ ਸੀ। ਮੇਰੇ ਮਨ ਨੂੰ ਬੜੀ ਚੋਟ ਲੱਗੀ ਵੀ ਬੇਸਹਾਰੇ ਅਸੀਂ ਵੀ ਮਤਲਬ ਬਹੁਤ ਮਜਬੂਰੀ ਦੇ ਵਿੱਚ ਸੀ। ਤੇ ਉਹ ਤੋਂ ਬਾਅਦ ਫਿਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਮਨ ਦੇ ਵਿੱਚ ਸ਼ੁਰੂ ਦਿਨ ਤੋਂ ਹੀ ਸੀਗਾ ਵੀ ਆਪਾਂ ਵੀ ਕਿਸੇ ਦੀ ਮਦਦ ਕਰਿਆ ਕਰੀਏ। ਥੋੜ੍ਹੀ ਥੋੜ੍ਹੀ ਮਦਦ ਤੋਂ ਸ਼ੁਰੂ ਹੁੰਦੇ ਹੋਏ ਸਮਾਜ ਦੇ ਵਿੱਚ ਕਿਸੇ ਦੀ ਹੈਲਪ ਕਰ ਦੇਣੀ, ਬੱਚੇ ਦੀ ਕੋਈ ਫੀਸ ਭਰ ਦੇਣੀ ਜਾਂ ਜਿੱਦਾਂ ਵੀ ਹੈ ਨਾ। ਫਿਰ ਪਿਛਲੇ ਸਾਲ ਮਤਲਬ ਜਨਵਰੀ ਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ, ਫਿਰ ਇਹ ਆਪਾਂ ਜ਼ਮੀਨ ਖਰੀਦੀ, ਫਿਰ ਇਹ ਸੇਵਾ ਦੀ ਆਰੰਭਤਾ ਕੀਤੀ। ਹੌਲੀ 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 ਕਰਕੇ ਇਹ ਸਾਰੀ ਜਿਹੜੇ ਸੇਵਾ ਦਾ ਕਾਰਜ ਅਸੀਂ ਆਰੰਭਿਆ। ਜਿਹੜੇ ਸਾਨੂੰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ ਸਹਿਯੋਗ ਮਿਲਣ ਲੱਗ ਪਿਆ ਵੀ ਇੱਦਾਂ ਆਪਾਂ ਸੇਵਾ ਕਰੀਏ। ਹੁਣ ਪੂਰਾ 1.5 ਸਾਲ ਹੋ ਗਿਆ ਆਪਾਂ ਨੂੰ ਸੇਵਾ ਕਰਦਿਆਂ ਨੂੰ, ਅਤੇ ਗੁਰੂ ਸਾਹਿਬ ਦੀ ਕਿਰਪਾ ਅਨੁਸਾਰ ਵੀ ਇੱਥੇ ਆਪਣੇ ਕੋਲੇ ਹੈਗੇ ਨੇ 15 ਕੁ ਪ੍ਰਾਣੀ। 15 ਪ੍ਰਾਣੀ ਨੇ, ਕੁਛ ਇੱਦਾਂ ਦੇ ਨੇ ਜਿਹੜੇ ਬਿਲਕੁਲ ਬੇਸਹਾਰਾ ਨੇ, ਜਿਨ੍ਹਾਂ ਦਾ ਕੋਈ ਹੈ ਨਹੀਂ। ਕੁਝ ਇੱਦਾਂ ਦੇ ਹਾਲਾਤ ਦੇ ਵਿੱਚ ਵੀ ਮਿਲੇ ਨੇ ਜਿਹੜੇ ਪਾਗਲ ਹੋ ਚੁੱਕੇ ਸੀ ਅਤੇ ਫਿਰ ਉਹ ਆਪਾਂ ਲੈ ਕੇ ਆਏ ਤੇ ਦਵਾਈ ਬੂਟੀ ਦਵਾ ਕੇ ਉਹ ਠੀਕ ਹੋ ਗਏ ਨੇ। ਬੱਚੇ ਵੀ ਨੇ ਸਾਡੇ ਕੋਲੇ, ਕੁਛ ਪੜ੍ਹਨ ਗਏ ਵੇ ਨੇ ਅਤੇ ਕੁਛ ਬੱਚੇ ਇੱਥੇ ਹੀ ਨੇ, ਅਤੇ ਬਜ਼ੁਰਗ ਵੀ ਨੇ, ਅੱਧਖੜ ਉਮਰ ਦੇ ਵੀ ਨੇ, ਮਾਤਾਵਾਂ ਵੀ ਨੇ। ਇਹ ਸਾਰੀ ਸੇਵਾ ਅਸੀਂ ਸਾਰਾ ਆਪਣਾ ਆਪ ਪਰਿਵਾਰ ਕਰ ਰਹੇ ਹਾਂ। ਮੇਰੀ ਸਿੰਘਣੀ ਹੈ, ਮੇਰੇ ਮਾਤਾ ਜੀ ਨੇ, ਮੇਰੇ ਪਿਤਾ ਜੀ ਨੇ, ਅਸੀਂ ਸਾਰੇ ਜਣੇ ਰਲ ਮਿਲ ਕੇ ਕਰ ਰਹੇ ਹਾਂ। ਹਜੇ ਤੱਕ ਮਤਲਬ ਕੋਈ ਅਸੀਂ ਨਾ ਸੇਵਾਦਾਰ ਰੱਖਿਆ ਹੀ ਹੈ ਅਤੇ ਨਾ ਹੀ ਕੋਈ ਮਤਲਬ ਇੱਦਾਂ ਦੀ ਕੋਈ ਹਾਲੇ ਤੱਕ ਜ਼ਰੂਰਤ ਪਈ ਹੈ। ਆਪ ਹੀ ਰਲ ਮਿਲ ਕੇ ਸਾਰੀ ਸੇਵਾ ਕਰ ਰਹੇ ਹਾਂ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਵਡਭਾਗੇ ਸਮਝਦੇ ਹਾਂ ਵੀ ਗੁਰੂ ਸਾਹਿਬ ਨੇ ਇਹ ਸੇਵਾ ਲਾਈ ਹੈ।
ਗੁਰਪ੍ਰੀਤ ਸਿੰਘ ਜਿਹੜੇ ਹੈਗੇ ਆ ਬਾਈ ਮਿੰਟੂ, ਉਹਨਾਂ ਦੀ ਸੇਵਾ ਨੂੰ ਕੌਣ ਨਹੀਂ ਜਾਣਦਾ। ਮਨੁੱਖਤਾ ਦੀ ਸੇਵਾ ਜਿਹੜੀ ਸੰਸਥਾ ਬਣੀ ਹੋਈ ਹੈ, ਕੌਣ ਨਹੀਂ ਜਾਣਦਾ ਉਹਨਾਂ ਦੀ ਸੇਵਾ ਨੂੰ। ਤੇ ਉਹਨਾਂ ਦੇ ਵਾਂਗੂ ਹੀ ਇੱਕ ਸ਼ਖਸ ਹੋਰ ਨੇ, ਬਾਈ ਮਨਪ੍ਰੀਤ ਮੇਰੇ ਨਾਲ ਖੜੇ ਆ, ਜਿਹੜੇ ਬਿਲਕੁਲ ਉਹਨਾਂ ਦੇ ਵਾਂਗੂ ਸੇਵਾ ਕਰਦੇ ਆ। ਗੱਲਬਾਤ ਬਾਈ ਨਾਲ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਵੇਂ ਇਹ ਸੇਵਾ ਦੀ ਸ਼ੁਰੂਆਤ ਹੁੰਦੀ ਹੈ, ਕਿਵੇਂ ਲੋਕਾਂ ਜਿਹੜੇ ਮਦਦ ਦੀ ਜਿਹਨਾਂ ਨੂੰ ਲੋੜ ਹੁੰਦੀ ਹੈ, ਲੋਕ ਇਸ ਆਸ਼ਰਮ ਦੇ ਵਿੱਚ ਪਹੁੰਚਦੇ ਨੇ। ਤੇ ਅੱਜ ਤੁਹਾਨੂੰ ਮੈਂ ਦੱਸ ਦਿੰਦਾ ਕਿ ਭਗਤਾ ਭਾਈ ਦੇ ਕੋਲ ਪਿੰਡ ਕੋਠਾ ਗੁਰੂ ਹੈ, ਉੱਥੇ ਅਸੀਂ ਅੱਜ ਮੌਜੂਦ ਹਾਂ, ਜਿੱਥੇ ਕਿ ਗੁਰੂ ਨਾਨਕਪੁਰਾ ਜਿਹੜਾ ਨਾਮ ਤੋਂ ਇੱਕ ਆਸ਼ਰਮ ਬਣਿਆ ਹੋਇਆ, ਨਿਆਸਰਿਆਂ ਦਾ ਘਰ, ਜਿਹਨਾਂ ਦਾ ਕੋਈ ਆਸਰਾ ਨਹੀਂ ਹੈਗਾ, ਬੇਸਹਾਰਾ ਨੇ ਜਿਹੜੇ, ਤਾਂ ਉਹ ਇਹ ਆਸ਼ਰਮ ਦੇ ਵਿੱਚ ਬਾਬਾ ਜੀ ਕੋਲ ਰਹਿੰਦੇ ਨੇ। ਗੱਲਬਾਤ ਬਾਈ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੇ ਮੈਂ ਇਹ ਆਸ਼ਰਮ ਦੀ ਗੱਲ ਕਰਾਂ ਤਾਂ ਬਹੁਤ ਵੱਡੀ ਤੁਹਾਡੀ ਸੇਵਾ, ਕਿਉਂਕਿ ਅਸੀਂ ਆਸ਼ਰਮ ਸਾਰਾ ਤੁਹਾਡਾ ਦੇਖ ਚੁੱਕੇ ਹਾਂ। ਕਿਵੇਂ ਸੇਵਾ ਦੀ ਸ਼ੁਰੂਆਤ ਹੁੰਦੀ ਹੈ, ਕਿਵੇਂ ਇੱਧਰ ਵੱਲ ਨੂੰ ਆਏ?
ਦੇਖੋ ਜੀ, ਇਹ ਸੇਵਾ ਦੀ ਆਰੰਭਤਾ ਦਾ ਕਾਰਨ ਹੈਗਾ ਅੱਜ ਤੋਂ ਮਤਲਬ ਕਾਫੀ ਸਾਲ ਪਹਿਲਾਂ ਮੇਰੇ ਫਾਦਰ ਬਿਮਾਰ ਹੋਏ ਸੀ। ਉਸ ਸਮੇਂ ਮਤਲਬ ਮੇਰੇ ਮਨ ਨੂੰ ਬੜੀ ਚੋਟ ਲੱਗੀ ਵੀ ਬੇਸਹਾਰੇ ਅਸੀਂ ਵੀ ਮਤਲਬ ਬਹੁਤ ਮਜਬੂਰੀ ਦੇ ਵਿੱਚ ਸੀ। ਅਤੇ ਉਹ ਤੋਂ ਬਾਅਦ ਫਿਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਮਨ ਦੇ ਵਿੱਚ ਸ਼ੁਰੂ ਦਿਨ ਤੋਂ ਹੀ ਸੀਗਾ ਵੀ ਆਪਾਂ ਵੀ ਕਿਸੇ ਦੀ ਮਦਦ ਕਰਿਆ ਕਰੀਏ। ਥੋੜ੍ਹੀ ਥੋੜ੍ਹੀ ਮਦਦ ਤੋਂ ਸ਼ੁਰੂ ਹੁੰਦੇ ਹੋਏ ਸਮਾਜ ਦੇ ਵਿੱਚ ਕਿਸੇ ਦੀ ਹੈਲਪ ਕਰ ਦੇਣੀ, ਬੱਚੇ ਦੀ ਕੋਈ ਫੀਸ ਭਰ ਦੇਣੀ ਜਾਂ ਜਿੱਦਾਂ ਵੀ ਹੈ ਨਾ। ਉਦੋਂ ਸ਼ੁਰੂ ਹੁੰਦੇ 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 ਫਿਰ ਇਹ ਸੀਗਾ ਮਨ ਇਹ ਮਤਲਬ ਇੱਦਾਂ ਦਾ ਬਹੁਤ ਚਿਰ ਦਾ, ਪਰ ਪਰਮਾਤਮਾ ਨੇ, ਮਹਾਰਾਜ ਨੇ ਜਾਂ ਇਸ ਤਰ੍ਹਾਂ ਦਾ ਕੋਈ ਨਹੀਂ ਸੀ ਸਮਾਂ ਬਣਾਇਆ। ਫਿਰ ਪਿਛਲੇ ਸਾਲ ਮਤਲਬ ਜਨਵਰੀ ਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ, ਫਿਰ ਇਹ ਆਪਾਂ ਜ਼ਮੀਨ ਖਰੀਦੀ ਤੇ ਫਿਰ ਇਹ ਸੇਵਾ ਦੀ ਆਰੰਭਤਾ ਕੀਤੀ। ਹੌਲੀ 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 ਕਰਕੇ ਇਹ ਸਾਰੀ ਜਿਹੜੇ ਸੇਵਾ ਦਾ ਕਾਰਜ ਅਸੀਂ ਆਰੰਭਿਆ। ਫਿਰ ਜਿਹੜੇ ਸਾਨੂੰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ ਸਹਿਯੋਗ ਮਿਲਣ ਲੱਗ ਪਿਆ ਵੀ ਇੱਦਾਂ ਆਪਾਂ ਸੇਵਾ ਕਰੀਏ। ਹੁਣ ਪੂਰਾ 1.5 ਸਾਲ ਹੋ ਗਿਆ ਆਪਾਂ ਨੂੰ ਸੇਵਾ ਕਰਦਿਆਂ ਨੂੰ ਤੇ ਗੁਰੂ ਸਾਹਿਬ ਦੀ ਕਿਰਪਾ ਅਨੁਸਾਰ ਵੀ ਇੱਥੇ ਆਪਣੇ ਕੋਲੇ ਹੈਗੇ ਨੇ 15 ਕੁ ਪ੍ਰਾਣੀ। 15 ਪ੍ਰਾਣੀ ਨੇ, ਕੁਛ ਇੱਦਾਂ ਦੇ ਨੇ ਜਿਹੜੇ ਬਿਲਕੁਲ ਬੇਸਹਾਰਾ ਨੇ, ਜਿਨ੍ਹਾਂ ਦਾ ਕੋਈ ਹੈ ਨਹੀਂ। ਕੁਝ ਇੱਦਾਂ ਦੇ ਹਾਲਾਤ ਦੇ ਵਿੱਚ ਵੀ ਮਿਲੇ ਨੇ ਜਿਹੜੇ ਪਾਗਲ ਹੋ ਚੁੱਕੇ ਸੀ ਤੇ ਫਿਰ ਉਹ ਆਪਾਂ ਲੈ ਕੇ ਆਏ ਤੇ ਦਵਾਈ ਬੂਟੀ ਦਵਾ ਕੇ ਉਹ ਠੀਕ ਹੋ ਗਏ ਨੇ। ਤੇ ਹੌਲੀ ਹੌਲੀ ਕਰਕੇ ਉਹ ਅੱਗੇ ਦੇ ਅੱਗੇ ਵੱਧਦੇ ਗਏ। ਫਿਰ ਬੱਚੇ ਕੁਛ ਹੋ ਗਏ, ਬੱਚੇ ਵੀ ਨੇ ਸਾਡੇ ਕੋਲ, ਕੁਛ ਪੜ੍ਹਨ ਗਏ ਵੇ ਨੇ ਤੇ ਕੁਛ ਬੱਚੇ ਇੱਥੇ ਹੀ ਨੇ ਤੇ ਬਜ਼ੁਰਗ ਵੀ ਨੇ, ਅੱਧਖੜ ਉਮਰ ਦੇ ਵੀ ਨੇ, ਮਾਤਾਵਾਂ ਵੀ ਨੇ। ਇਹ ਸਾਰੀ ਸੇਵਾ ਅਸੀਂ ਸਾਰਾ ਆਪਣਾ ਆਪ ਪਰਿਵਾਰ ਕਰ ਰਹੇ ਹਾਂ। ਮੇਰੀ ਸਿੰਘਣੀ ਹੈ, ਮੇਰੇ ਮਾਤਾ ਜੀ ਨੇ, ਮੇਰੇ ਪਿਤਾ ਜੀ ਨੇ, ਅਸੀਂ ਸਾਰੇ ਜਣੇ ਰਲ ਮਿਲ ਕੇ ਕਰ ਰਹੇ ਹਾਂ। ਹਜੇ ਤੱਕ ਮਤਲਬ ਕੋਈ ਅਸੀਂ ਨਾ ਸੇਵਾਦਾਰ ਰੱਖਿਆ ਹੀ ਹੈ ਤੇ ਨਾ ਹੀ ਕੋਈ ਮਤਲਬ ਇੱਦਾਂ ਦੀ ਕੋਈ ਹਾਲੇ ਤੱਕ ਜ਼ਰੂਰਤ ਪਈ ਹੈ। ਆਪ ਹੀ ਰਲ ਮਿਲ ਕੇ ਸਾਰੀ ਸੇਵਾ ਕਰ ਰਹੇ ਹਾਂ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਵਡਭਾਗੇ ਸਮਝਦੇ ਹਾਂ ਵੀ ਗੁਰੂ ਸਾਹਿਬ ਨੇ ਇਹ ਸੇਵਾ ਲਾਈ ਹੈ ਜੀ।
ਭਾਜੀ, ਕਿਉਂਕਿ ਜਦੋਂ ਨਾ ਸੇਵਾ ਦੀ ਸ਼ੁਰੂਆਤ ਹੁੰਦੀ ਹੈ ਤਾਂ ਬਹੁਤ ਕੁਝ ਲੋਕ ਵੀ ਕਹਿੰਦੇ ਹੁੰਦੇ ਆ, ਕਈ ਹਾਲਾਤਾਂ ਵਿੱਚੋਂ, ਕਈ ਪੜਾਵਾਂ ਵਿੱਚੋਂ ਜਿਹੜਾ ਉਹ ਸੇਵਾ ਨੂੰ ਲੰਘਣਾ ਪੈਂਦਾ, ਤੇ ਤੁਸੀਂ ਵੀ ਅਜਿਹਾ ਕੁਝ ਦੇਖਿਆ ਵੀ ਤੁਹਾਨੂੰ ਇਹੋ ਜਿਹੇ ਪੜਾਵਾਂ ਵਿੱਚੋਂ ਲੰਘਣਾ ਪਿਆ ਹੋਵੇ ਜਾਂ ਲੋਕਾਂ ਵੱਲੋਂ ਗੱਲਾਂ ਤੁਹਾਨੂੰ ਕਹੀਆਂ ਗਈਆਂ ਹੋਣ?
ਦੇਖੋ ਜੀ, ਚੰਗੇ ਮਾੜੇ ਵਿਚਾਰ ਮਨੁੱਖਤਾ ਦੇ ਵਿੱਚ ਹੈ, ਉਹ ਕੁਦਰਤੀ ਰਹਿਣੇ ਹੀ ਰਹਿਣੇ ਨੇ। ਹੁਣ ਆਪਾਂ ਜੇ ਕਹਿ ਦਈਏ ਵੀ ਜੇ ਕੋਈ ਮਾੜਾ ਵੀ ਕਹਿੰਦੇ ਹੋਣਗੇ ਸਾਨੂੰ ਤੇ ਚੰਗਾ ਵੀ ਕਹਿੰਦੇ ਹੋਣਗੇ, ਪਰ ਅਸੀਂ ਆਪਣੇ ਆਪ ਦੇ ਕਾਰਜ ਨੂੰ ਸਾਧ ਕੇ ਚੱਲੇ ਹਾਂ ਵੀ ਅਸੀਂ ਜਿਹੜੇ ਲੋੜਵੰਦ ਆ ਉਹਨਾਂ ਦੀ ਮਦਦ ਕਰਨੀ ਹੈ, ਉਹਨਾਂ ਦੀ ਮਦਦ ਕਰਦੇ ਹੋਏ ਆਹ ਕਾਰਜ ਨੂੰ ਅੱਗੇ ਅਸੀਂ ਲੈ ਕੇ ਜਾਣਾ। ਵੀ ਲੋਕਾਂ ਦੇ ਅੰਦਰ, ਸਾਰੇ ਮਨੁੱਖਤਾ ਦੇ ਅੰਦਰ ਸਾਡੇ ਇਹ ਪੈਦਾ ਹੋਵੇ ਵੀ ਅਸੀਂ ਦਇਆ ਭਾਵਨਾ, ਜਿੱਥੋਂ ਮਨੁੱਖ ਹੋਣ ਦਾ ਸਾਨੂੰ ਪਤਾ ਲੱਗਦਾ ਵੀ ਇਹ ਮਨੁੱਖ ਹੈ, ਜਿਹਦੇ ਵਿੱਚ ਪਹਿਲਾਂ ਦਇਆ ਪੈਦਾ ਹੋਊਗੀ ਉਹ ਫਿਰ ਮਨੁੱਖ ਬਣੂਗਾ, ਕਿਉਂਕਿ ਦਇਆ ਸਰਮੋਰ ਹੈ ਨਾ ਮਨੁੱਖਤਾ ਦੀ। ਕਿਉਂਕਿ ਪਸ਼ੂਆਂ ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ। ਪਸ਼ੂ ਜਿਹੜੀ ਆ ਉਹ ਭੋਗ ਜੂਨੀ ਹੈ ਤੇ ਜਿਹੜੀ ਆਹ ਮਨੁੱਖਾ ਦੇਹੀ ਹੈ ਇਹ ਕਰਮ ਜੂਨੀ ਹੈ, ਇਹਦੇ ਵਿੱਚ ਆਪਾਂ ਕਰਮ ਕਰਨੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਦੱਦਾ ਦੋਸ਼ ਨਾ ਦੇਊ ਕਿਸੇ ਦੋਸ਼ ਕਰਮ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇੱਥੇ ਕਰਮਾਂ ਦਾ ਲੇਖਾ ਜੋਖਾ ਹੋਣਾ, ਚੰਗੇ ਕਰਮਾਂ ਦਾ ਲੇਖਾ ਕਰਾਉਣ ਵਾਸਤੇ ਗੁਰੂ ਸਾਹਿਬ ਨੂੰ ਇਹ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਸਾਨੂੰ ਲੋੜਵੰਦਾਂ ਦੀ ਸੇਵਾ ਦੀ ਕਿਰਪਾ ਕਰ। ਤੇ ਅੱਜ ਸਤਿਗੁਰੂ ਨੇ ਕਿਰਪਾ ਕੀਤੀ ਹੈ, ਅੱਜ ਇਹ ਗੁਰੂ ਨਾਨਕਪੁਰਾ ਸਤਿਗੁਰੂ ਨਾਨਕ ਦੀ ਕਿਰਪਾ ਨਾਲ ਵਸਿਆ। ਇਹਦੇ ਵਿੱਚ ਪ੍ਰਾਣੀ ਵੀ ਨੇ, ਠੀਕ ਵੀ ਹੋ ਗਏ ਨੇ, ਜਿਹੜੇ ਪਾਗਲ ਸੀ ਉਹ ਠੀਕ ਹੋ ਗਏ ਨੇ, ਹੋਰ ਵੀ ਜਿਹੜੇ ਆਉਣ ਵਾਲੇ ਮਨੁੱਖ ਜਿਹੜੇ ਹੋਰ ਠੀਕ ਹੋ ਜਾਣਗੇ। ਹਾਲੇ ਸਾਡੀ ਇਮਾਰਤ ਛੋਟੀ ਹੈ, ਉਹਦੇ ਵਿੱਚ ਥੋੜ੍ਹੇ ਪ੍ਰਾਣੀ ਨੇ, ਹੁਣ ਅੱਗੇ ਆਹ ਇਮਾਰਤ ਬਣਾਵਾਂਗੇ ਤੇ ਹੋਰ ਪ੍ਰਾਣੀ ਵੱਧ ਜਾਣਗੇ, ਜਿਵੇਂ ਵੀ ਗੁਰੂ ਸਾਹਿਬ ਦੀ ਕਿਰਪਾ ਹੋਊਗੀ। ਹਾਂਜੀ।
ਸੋ ਆਓ ਤੁਹਾਨੂੰ ਨਾ ਇੱਕ ਵਾਰ ਝਾਤ ਮਰਵਾਉਣੇ ਅਸੀਂ ਗੁਰੂ ਨਾਨਕਪੁਰਾ ਦੀ, ਜਿੱਥੇ ਕਿ ਲੋਕ ਜਿਹੜੇ ਵਸਦੇ ਨੇ ਬੇਸਹਾਰਾ ਲੋਕ ਨੇ, ਜਿਹਨਾਂ ਦਾ ਕੋਈ ਸਹਾਰਾ ਨਹੀਂ ਆ, ਜਾਂ ਜਿਹੜੇ ਮੈਂਟਲੀ ਤੌਰ ਤੇ ਕਹਿੰਦਾ ਮੈਂ ਅਪਸੈਟ ਨੇ, ਜਿਹੜੇ ਮੈਂਟਲੀ ਤੌਰ ਤੇ ਅਪਸੈਟ ਨੇ ਜਾਂ ਕੋਈ ਮਰੀਜ਼ ਹੁੰਦੇ ਨੇ ਤਾਂ ਇਹ ਗੁਰੂ ਨਾਨਕਪੁਰਾ ਇਹ ਸਾਡੇ ਭਾਈ ਸਾਹਿਬ ਨੇ, ਇਹਨਾਂ ਦੇ ਵੱਲੋਂ ਜਿਹੜਾ ਚਲਾਇਆ ਜਾਂਦਾ। ਤੇ ਆਓ ਅੰਦਰ ਲੈ ਕੇ ਚੱਲਦੇ ਹਾਂ, ਦਿਖਾਓ ਕਿ ਕਿੰਨੇ ਲੋਕ ਨੇ ਤੇ ਕਿਵੇਂ ਕਿਵੇਂ ਰਹਿੰਦੇ ਨੇ ਇੱਥੇ। ਤੇ ਬਾਬਾ ਜੀ, ਇਹਨਾਂ ਬਾਰੇ ਜ਼ਰੂਰ ਦੱਸ ਦਿਓ ਵੀ ਕੌਣ ਨੇ, ਕਿੱਥੋਂ ਆਏ ਨੇ, ਕਿੱਥੋਂ ਲੈ ਕੇ ਆਂਦੇ ਸੀ।
ਇਹ ਦੋਨੇ ਮੀਆਂ ਬੀਬੀ ਨੇ ਬੱਚਿਆਂ ਨੇ ਮਤਲਬ ਘਰੋਂ ਕੱਢ ਕੁੱਢ ਦਿੱਤਾ ਸੀ ਜਿੱਦਾਂ ਵੀ ਹੈ ਨਾ, ਤੇ ਸਾਡੇ ਕੋਲ ਇੱਥੇ ਆ ਕੇ ਗੁਰੂ ਨਾਨਕਪੁਰੇ ਵਿੱਚ ਵੱਸ ਗਏ ਆ। ਤੇ ਇਹ ਸਾਡੇ ਸੇਵਾਦਾਰ ਨੇ। ਉਹ ਉੱਧਰ ਬਜ਼ੁਰਗ ਨੇ, ਉਹ ਮਤਲਬ ਛੋਟੇ ਹੁੰਦਿਆਂ ਨੂੰ ਉਹਨਾਂ ਨੂੰ ਯੂਪੀ ਦੇ ਵਿੱਚੋਂ ਚੱਕ ਲਿਆਂਦਾ ਸੀ। ਇੱਥੇ ਚੱਕ ਕੇ ਲਿਆਉਣ ਕਰਕੇ ਉਹਨਾਂ ਤੋਂ ਕੰਮ ਕਰਾਉਂਦੇ ਰਹਿੰਦੇ ਸੀ 300 ਰੁਪਏ ਦੇ ਮਹੀਨਾ ਦੇ ਉੱਤੇ, 300 ਰੁਪਏ ਮਹੀਨਾ ਦੇ ਉੱਤੇ।
ਇਹ ਜਿਹੜੇ ਨਾ ਇਹ ਵਾਲੇ ਤੁਸੀਂ ਬਜ਼ੁਰਗ ਦੇਖ ਰਹੇ ਹੋ ਨਾ, ਜਿਨ੍ਹਾਂ ਦੇ ਪਰਨਾ ਬੰਨਿਆ ਹੋਇਆ, ਬਾਬਾ ਜੀ ਕਹਿੰਦੇ ਵੀ 300 ਰੁਪਏ ਮਹੀਨੇ ਤੇ ਕੰਮ ਕਰਾਉਂਦੇ ਸੀ ਇਹਨਾਂ ਤੋਂ।
ਤੇ ਇਹ ਬਾਰੇ ਨੇ ਬਜ਼ੁਰਗ ਇੱਧਰ, ਇਹਨਾਂ ਤੋਂ ਮਤਲਬ ਇਹ ਇਹਨਾਂ ਦੇ ਪਰਿਵਾਰ ਹੈ ਨਹੀਂ, ਅੱਗੇ ਪਿੱਛੇ ਕੋਈ ਹੈ ਨਹੀਂ, ਇਸ ਕਰਕੇ ਗੁਰੂ ਨਾਨਕਪੁਰੇ ਵਿੱਚ ਰਹਿ ਰਹੇ ਆ। ਤੇ ਆਹ ਜਿਹੜੇ ਵੀਰ ਨੇ ਇੱਧਰ ਬਜ਼ੁਰਗ ਨੇ, ਇਹ ਮੈਂਟਲ ਅਵਸਥਾ ਦੇ ਵਿੱਚ ਸੀ। ਮਤਲਬ ਇੱਥੇ ਲਾਗੇ ਪਿੰਡ ਰੋਮਾਣਾ ਅਜੀਤ ਸਿੰਘ ਵਾਲਾ, ਉੱਥੇ ਅੱਡੇ 2 ਮਹੀਨੇ ਪਾਗਲ ਹਾਲਾਤ ਦੇ ਵਿੱਚ ਬੈਠੇ ਰਹੇ ਸੀ। ਹੁਣ ਇਹ ਬਿਲਕੁਲ ਠੀਕ ਨੇ, ਦਵਾਈ ਬੂਟੀ ਲਈ ਹੈ ਇਹਨਾਂ ਨੇ, ਬਿਲਕੁਲ ਠੀਕ ਹੋ ਚੁੱਕੇ ਨੇ। ਇੱਥੇ ਸੇਵਾ ਵੀ ਨਿਭਾਉਂਦੇ ਨੇ। ਆਹ ਵੀ ਵੀਰ ਮੈਂਟਲ ਅਵਸਥਾ ਦੇ ਵਿੱਚ ਸੀਗਾ ਤੇ ਇਹ ਮਤਲਬ ਜ਼ਿਮੀਂਦਾਰਾਂ ਦਾ ਪੁੱਤ ਹੈ, 4-5 ਕਿੱਲੇ ਸੀ ਇਹਦੇ। ਤੇ ਜਿਹੜੇ ਦੂਸਰੇ ਫੈਮਿਲੀ ਦੇ ਮੈਂਬਰ, ਮਾਂ ਪਿਓ ਮਰਨ ਕਰਕੇ ਫੈਮਿਲੀ ਦੇ ਦੂਜੇ ਮੈਂਬਰ ਸੀ, ਉਹਨਾਂ ਨੇ ਪੈਲੀ ਪੁਲੀ ਆਪਦੇ ਨਾਂ ਲਿਖਾਤੀ ਤੇ ਇਹਦੇ ਬੋਝ ਪੈ ਗਿਆ ਮਨ ਦੇ ਉੱਤੇ। ਸਾਨੂੰ ਵੀਰਾਂ ਦਾ ਫੋਨ ਆਇਆ, ਫਿਰ ਅਸੀਂ ਇਸ ਵੀਰ ਨੂੰ ਲੈ ਕੇ ਆਏ ਹਾਂ ਇੱਥੇ। ਇਹ ਹੁਣ ਇੱਥੇ ਆਰਾਮ ਨਾਲ ਰਹਿ ਰਿਹਾ। ਰੂੜੀ ਤੋਂ ਰੋਟੀਆਂ ਚੁੱਕ ਕੇ ਖਾਂਦਾ ਸੀ, ਇਸ ਵੇਲੇ ਰੂੜੀਆਂ ਤੇ ਸੌਂਦਾ ਹੁੰਦਾ ਸੀ। ਇਸ ਵੇਲੇ ਇੱਥੇ ਗੁਰੂ ਨਾਨਕਪੁਰੇ ਵਿੱਚ ਰਹਿ ਕੇ ਆਪਦਾ ਆਨੰਦ ਮਾਣ ਰਿਹਾ, ਵਧੀਆ ਰਹਿ ਰਿਹਾ। ਉਹ ਵੀਰ ਵੀ ਮਤਲਬ ਉਹ ਵੀਰ ਮੈਂਟਲ ਅਵਸਥਾ ਦੇ ਵਿੱਚ ਬਿਲਕੁਲ ਸੀ, 2 ਮਹੀਨੇ ਚੌਂਕੜੇ ਮਾਰ ਕੇ ਬੈਠਾ ਰਿਹਾ ਇੱਦਾਂ। ਉਹਦੀ ਮਤਲਬ ਪਰਿਵਾਰਕ ਕੋਈ ਹੋਣ ਕਰਕੇ ਮਤਭੇਦ ਘਰ ਵਾਲੀ ਦੇ ਨਾਲ, ਇਹ ਦਿਮਾਗੀ ਬੋਝ ਪੈ ਗਿਆ ਸੀ। 2 ਮਹੀਨੇ ਤੋਂ ਚੌਂਕੜਾ ਮਾਰ ਕੇ ਬੈਠਿਆ ਸੀ। ਤੇ ਜਿੱਦਣ ਅਸੀਂ ਇੱਥੇ ਲੈ ਕੇ ਆਏ, ਸਾਡੀ ਗੱਡੀ ਦੇ ਸ਼ੀਸ਼ੇ ਦੇ ਵਿੱਚ ਟੱਕਰਾਂ ਮਾਰਦਾ ਸੀ, ਲਹੂ ਕੱਢ ਲਿਆ ਸੀ। ਅੱਜ ਇਹ ਬਿਲਕੁਲ ਠੀਕ ਹੈ, ਹੁਣ ਸਿਹਤ ਵੀ ਤੰਦਰੁਸਤ ਹੈ, ਬਿਲਕੁਲ ਪਤਲਾ, 2 ਮਹੀਨੇ ਤੋਂ ਰੋਟੀ ਵੀ ਨਹੀਂ ਖਾਧੀ ਸੀ, ਇੱਦਾਂ ਬੈਠਾ ਸੀ, ਹੁਣ ਬਿਲਕੁਲ ਠੀਕ ਹੈ। ਕੋਲ ਸੇਵਾ ਵੀ ਨਿਭਾਉਂਦਾ ਹੈ। ਇਹਦੇ ਆਪਦੇ ਬੱਚੇ ਵੀ ਨੇ। ਚਲੋ ਇਹ ਨਹੀਂ ਜਾਣਾ ਚਾਹੁੰਦਾ, ਇਹਨੂੰ ਕਿਹਾ ਸੀ ਵੀ ਤੂੰ ਘਰੇ ਜਾਣਾ ਤਾਂ ਜਾ ਵੜਾ, ਇਹ ਕਹਿੰਦਾ ਵੀ ਮੈਂ ਜਾਣਾ ਨਹੀਂ, ਇੱਥੇ ਹੀ ਰਹਿਣਾ ਚਾਹੁੰਦਾ, ਇਸ ਕਰਕੇ ਅਸੀਂ ਇੱਥੇ ਹੀ ਰੱਖ ਲਿਆ। ਕੁਛ ਇੱਥੇ ਨੇ ਵੀਰ, ਇਹ ਮਤਲਬ ਥੋੜ੍ਹੇ ਜਿਹੇ ਜ਼ਿਆਦਾ ਮਤਲਬ ਜਿਨ੍ਹਾਂ ਨੂੰ ਗੰਭੀਰ ਹੈ, ਜਿਹੜੇ ਉੱਠ ਕੇ ਤੁਰ ਵੀ ਨਹੀਂ ਸਕਦੇ, ਉਹ ਨੇ। ਇਹ ਲੈਟਰਿੰਗ ਬਾਥਰੂਮ ਵਿੱਚ ਹੀ ਕਰ ਲੈਂਦੇ ਨੇ। ਫਿਰ ਇਹਨਾਂ ਦੀ ਸਾਂਭ ਸੰਭਾਲ, ਸੇਵਾ ਸੰਭਾਲ ਜਿਹੜੀ ਵੀ ਲੈਟਰਿੰਗ ਬਾਥਰੂਮ ਚੱਕਣੀ ਜਾਂ ਕੁਛ ਵੀ ਇਹਨਾਂ ਨੂੰ ਕਰਾਉਣਾ, ਉਹ ਵੀ ਸਾਰਾ ਆਪ ਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਤੇ ਬੱਚੇ ਨੇ, ਬੱਚੇ ਸਕੂਲ ਗਏ ਨੇ।
ਸੋ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਇੱਥੇ ਲੋਕ ਨੇ, ਜਿਹੜੇ ਤੁਸੀਂ ਦੇਖ ਸਕਦੇ ਹੋ ਇਹ ਉਹ ਲੋਕ ਨੇ ਜਿਹਨਾਂ ਦਾ ਕੋਈ ਸਹਾਰਾ ਨਹੀਂ ਹੈ ਜਾਂ ਜਿਹੜੇ ਬੇਸਹਾਰਾ ਨੇ ਜਾਂ ਜਿਹੜੇ ਰੈਸਕਿਊ ਕਰਕੇ ਲੈ ਕੇ ਆਉਂਦੇ ਨੇ ਕਿਤੋਂ, ਤਾਂ ਇਹ ਗੁਰੂ ਨਾਨਕਪੁਰਾ ਜਿਹੜਾ ਹੈਗਾ ਉੱਥੇ ਰਹਿ ਰਹੇ ਨੇ ਇਸ ਟਾਈਮ ਲੋਕ। ਸੇਵਾ ਸੰਭਾਲ ਜਿਹੜੀ ਇਹਨਾਂ ਦੀ ਵਧੀਆ ਤਰੀਕੇ ਦੇ ਨਾਲ ਹੋ ਰਹੀ ਹੈ ਤੇ ਸਾਨੂੰ ਵੀ ਲੋੜ ਹੈ ਅਜਿਹੇ ਲੋਕਾਂ ਦੇ ਨਾਲ ਖੜਨ ਦੀ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈ, ਜਿਹੜੇ ਬੇਸਹਾਰਾ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਵੀਰ ਸੇਵਾ ਕਰਦੇ ਨੇ, ਤਾਂ ਸਾਨੂੰ ਵੀ ਇਹਨਾਂ ਦਾ ਸਾਥ ਦੇਣ ਦੀ ਜਿਹੜੀ ਲੋੜ ਜ਼ਰੂਰ ਹੈ।
ਇਹ ਬੱਚੀ ਅਸੀਂ ਬਠਿੰਡੇ ਤੋਂ ਲੈ ਕੇ ਆਏ ਹਾਂ।
ਤੇ ਇਹ ਵਿਚਾਰੀ ਤੁਰ ਵੀ ਨਹੀਂ ਸਕਦੀ, ਬੋਲ ਵੀ ਨਹੀਂ ਸਕਦੀ, ਪਰ ਇਸ ਵੇਲੇ ਅਸੀਂ ਆਪਦੇ ਬੱਚੇ ਵਾਂਗੂ ਇਹਨੂੰ ਸਾਂਭ ਰਹੇ ਹਾਂ। ਤੇ ਗੁਰੂ ਸਾਹਿਬ ਕਿਰਪਾ ਕਰੇ, ਦਵਾਈ ਇਹਦੀ ਚੱਲ ਰਹੀ ਹੈ। ਥੋੜ੍ਹਾ ਥੋੜ੍ਹਾ ਮਤਲਬ ਜਿਸ ਤਰ੍ਹਾਂ ਹੁਣ ਪਹਿਲਾਂ ਬੈਠਦੀ ਨਹੀਂ ਸੀਗੀ, ਹੁਣ ਬੈਠਣ ਵੀ ਲੱਗ ਗਈ ਹੈ। ਇੱਦਾਂ ਚੌਂਕੜੀ ਮਾਰ ਕੇ ਜਿਸ ਤਰ੍ਹਾਂ ਬਹਿ ਜਾਂਦੀ ਹੈ, ਮੈਂ ਜਦੋਂ ਚੌਂਕੜੀ ਮਰਵਾ ਦਿੰਦਾ ਇੱਦਾਂ ਬੈਠ ਜਾਂਦੀ ਹੈ। ਤੇ ਮਤਲਬ ਥੋੜ੍ਹਾ ਦਵਾਈ ਦੇ ਨਾਲ ਫਰਕ ਪੈ ਗਿਆ ਕਾਫੀ ਹੱਦ ਤੱਕ। ਤੇ ਸਾਡੇ ਕੋਲ 8-9 ਮਹੀਨੇ ਹੋਏ ਨੇ ਹਾਲੇ। ਗੁਰੂ ਸਾਹਿਬ ਕਿਰਪਾ ਕਰੇ ਵੀ ਸੰਗਤ ਅੱਗੇ ਬੇਨਤੀ ਹੈ ਵੀ ਅਰਦਾਸ ਕਰੇ ਵੀ ਬੱਚੀ ਥੋੜ੍ਹਾ ਬਹੁਤਾ ਤੁਰਨ ਲੱਗ ਜਾਵੇ, ਆਪਣੇ ਆਪ ਨੂੰ ਸੰਭਲਣ ਲੱਗ ਜਾਵੇ, ਥੋੜ੍ਹਾ ਸਮਾਂ ਪੈ ਕੇ ਠੀਕ ਹੋ ਜਾਊਗੀ। ਤੇ ਬਾਕੀ ਕਹਿੰਦੇ ਹੁੰਦੇ ਵੀ ਜੋ ਬਾਤ ਦਵਾ ਸੇ ਹੋ ਨਾ ਸਕੀ ਉਹ ਬਾਤ ਦੁਆ ਸੇ ਹੋਤੀ ਹੈ, ਜਬ ਕਾਮਿਲ ਮੁਰਸ਼ਿਦ ਮਿਲਤਾ ਹੈ ਫਿਰ ਬਾਤ ਖੁਦਾ ਸੇ ਹੋਤੀ ਹੈ। ਵੀ ਜੋ ਦੁਆ ਨਾਲ ਜਿਹੜੀ ਗੱਲ ਹੋ ਜਾਣੀ ਹੈ ਉਹ ਦਵਾ ਨਾਲ ਨਹੀਂ ਹੋ ਸਕਦੀ। ਤੇ ਅਰਦਾਸ ਕਰਿਓ ਸਾਰੀ ਸੰਗਤ ਵੀ ਇਹ ਸਾਡੀ ਬੱਚੀ ਇਹ ਠੀਕ ਹੋ ਜਾਵੇ। ਤੇ ਕੁਛ ਬੱਚੇ ਨੇ ਉਹ ਸਾਡੇ ਸਕੂਲ ਗਏ ਨੇ।
ਤੇ ਆਓ ਸਾਰੇ ਜਣੇ ਆਪਾਂ ਮਿਲ ਕੇ ਬੱਚੀ ਵਾਸਤੇ ਦੁਆ ਕਰੀਏ। ਤੇ ਬਾਬਾ ਜੀ ਮੇਰੇ ਨਾਲ ਖੜੇ ਨੇ। ਬਾਬਾ ਜੀ, ਜਿਹੜੀ ਬੱਚੀ ਦੀ ਦਵਾਈ ਹੈ ਕਿੱਥੋਂ ਚੱਲਦੀ ਹੈ ਹੁਣ?
ਇਹ ਇੱਥੇ ਆਪਣੇ ਲੋਕਲ ਹੀ ਹਸਪੀਟਲ ਹੈ ਜੀ, ਉਹ ਮਨੋਵਿਗਿਆਨਕ ਡਾਕਟਰ ਨੇ, ਉਹ DMC ludhiana ਤੋਂ ਆਏ ਹੋਏ ਨੇ ਇੱਥੇ, ਤੇ ਉਹ ਆਦਰਸ਼ ਹਸਪੀਟਲ ਨਾਮ, ਉਹਨਾਂ ਤੋਂ ਇਹਦੀ ਦਵਾਈ ਚੱਲਦੀ ਆ। ਬਾਕੀ ਜਿਹੜੇ ਮੈਂਟਲੀ ਅਪਸੈਟ ਜ਼ਿਆਦਾ ਹੁੰਦੇ ਨੇ ਉਹਨਾਂ ਦੀ ਫਿਰ ਧਨੌਲਾ ਮੰਡੀ ਜਿਹੜੇ ਆਪਣੇ ਮਸ਼ਹੂਰ ਹਸਪੀਟਲ ਆ, ਬੰਸਲ ਹਸਪੀਟਲ, ਉੱਥੋਂ ਚੱਲਦੀ ਹੁੰਦੀ ਹੈ ਜਿਹੜੇ ਬਾਕੀਆਂ ਦੀ ਦਵਾਈ ਹੈ। ਤੇ ਕੁਛ ਆਪਾਂ ਫਿਰ ਇੱਥੋਂ ਲੋਕਲ ਵੀ ਲੈ ਲੈਂਦੇ ਹਾਂ ਆਪਣੇ ਪਿੰਡ ਦੇ ਵਿੱਚੋਂ ਹੀ, ਭਗਤਾ ਭਾਈ ਦੇ ਵਿੱਚ ਰਹਿਣ ਦੇ ਉੱਤੇ ਮਤਲਬ ਹਸਪੀਟਲ ਬਣਿਆ ਹੋਇਆ, ਉਹਦੇ ਕੋਲੋਂ ਇਹਦੀ ਦਵਾਈ ਚੱਲ ਰਹੀ ਹੈ। ਡਾਕਟਰ ਕਹਿੰਦੇ ਵੀ ਜੇ ਇਹਦੇ ਦਵਾਈ ਲੱਗ ਗਈ ਫਿਰ ਹੌਲੀ ਹੌਲੀ ਫਰਕ ਪੈਣਾ ਸ਼ੁਰੂ ਹੋ ਜਾਊਗਾ। ਦਵਾਈ ਇਹਦੇ ਲੱਗ ਚੁੱਕੀ ਹੈ, ਬਸ ਗੁਰੂ ਸਾਹਿਬ ਹੋਰ ਕਿਰਪਾ ਕਰਨ ਵੀ ਹੋਰ ਕਿਰਪਾ ਹੋ ਜਾਵੇ।
ਤੇ ਬਾਬਾ ਜੀ, ਆਖਿਰ ਦੇ ਵਿੱਚ ਤਾਂ ਮੈਂ ਇਹ ਚੀਜ਼ ਪੁੱਛਣਾ ਚਾਹੂੰਗਾ ਕਿ ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਸ਼ੁਰੂਆਤ ਕਰਦੇ ਹਾਂ, ਤਾਂ ਸੰਯੋਗ ਦੀ ਬੜੀ ਲੋੜ ਹੁੰਦੀ ਹੈ। ਇਸ ਆਸ਼ਰਮ ਨੂੰ ਚਲਾਉਣ ਦੇ ਲਈ ਕਿੰਨਾ ਕਿੰਨਾ ਦਾ ਸੰਯੋਗ ਰਿਹਾ, ਜਾਂ ਤੁਸੀਂ ਇਹ ਸਾਰਾ ਕੁਝ ਆਪਣੇ ਵੱਲੋਂ ਕਰ ਰਹੇ
ਦੇਖੋ ਜੀ, ਪਹਿਲਾਂ ਸ਼ੁਰੂਆਤੀ ਤੌਰ 'ਤੇ ਤਾਂ ਦੇਖੋ ਆਪ ਹੀ ਕੀਤਾ, ਫਿਰ ਮੁੜ ਕੇ ਜਿਹੜਾ ਹੁਣ ਸੰਗਤ ਸਹਿਯੋਗ ਕਰ ਰਹੀ ਹੈ। ਤੇ ਬੇਨਤੀ ਆ ਵੀ ਸਾਨੂੰ ਹੋਰ ਵੀ ਸਹਿਯੋਗ ਦੀ ਲੋੜ ਹੈ, ਕਿਉਂਕਿ ਆਪਾਂ ਹੋਰ ਵੱਡਾ ਕਰ ਸਕੀਏ, ਹੋਰ ਇਹਨਾਂ ਇੱਥੇ ਲੋੜਵੰਦ ਆ ਸਕਣ। ਸਾਡੇ ਕੋਲ ਫੋਨ ਨਿੱਤ ਆਉਂਦੇ ਨੇ, ਪਰ ਹੁਣ ਸਾਡੇ ਕੋਲ ਆਪ ਜੀ ਵੇਖਿਆ ਵੀ ਉਨੀ ਥਾਂ ਹੈ ਨਹੀਂ ਹਲੇ, ਉੱਧਰ ਬਣਨ ਵਾਲਾ। ਤੇ ਬੇਨਤੀ ਹੈ ਵੀ ਸਾਰੀ ਸੰਗਤ ਜੇ ਕੋਈ ਤਿਲ ਤਿਲ ਵੀ ਕਰੂਗਾ, ਵੀ ਇੰਨੇ ਲੋਕ ਵੱਸਦੇ ਨੇ, ਜੇ ਇੱਕ ਇੱਕ ਰੁਪਈਆ ਵੀ ਕੋਈ ਸਹਿਯੋਗ ਦਊਗਾ ਤਾਂ ਆਪਾਂ ਹੋਰ ਬਹੁਤ ਸਾਰਾ ਬਣਾ ਸਕਦੇ ਹਾਂ ਤੇ ਇਹੋ ਜਿਹੇ ਲੋੜਵੰਦਾਂ ਨੂੰ ਆਪਾਂ ਮਦਦ ਦੇ ਸਕਦੇ ਹਾਂ। ਦੇਖੋ, ਸਾਡੇ ਕੋਲੇ ਮਾੜੇ ਕਾਰਜ ਕਰਨ ਵਾਸਤੇ ਤਾਂ ਬਹੁਤ ਸਾਰਾ ਧਨ ਹੈ, ਪਰ ਇੱਕ ਚੰਗਾ ਕਰਨ ਵਾਸਤੇ 1 ਰੁਪਈਆ ਵੀ ਸਾਡੇ ਕੋਲੇ ਨਹੀਂ ਹੁੰਦਾ। ਤੇ ਕਿਰਪਾ ਕਰਕੇ ਬੇਨਤੀ ਹੈ, ਥੋੜ੍ਹਾ ਥੋੜ੍ਹਾ ਸਹਿਯੋਗ ਸਾਨੂੰ ਜ਼ਰੂਰ ਦਿਓ ਸੰਗਤ ਵੀ, ਤਾਂ ਜੋ ਅਸੀਂ ਹੋਰ ਸੇਵਾ ਨੂੰ ਵਧਾ ਸਕੀਏ। ਅਸੀਂ ਇੱਥੇ ਇੱਕ ਇਹਨਾਂ ਦੇ ਵਾਸਤੇ ਇੱਕ ਡਾਕਟਰ ਪ੍ਰੋਵਾਈਡ ਕਰ ਸਕੀਏ, ਜਿਹੜਾ ਸਪੈਸ਼ਲੀ ਡਾਕਟਰ ਇੱਥੇ ਹੀ ਰਹੇ ਇਹਨਾਂ ਕੋਲ, ਇਹਨਾਂ ਦੀ ਟਰੀਟਮੈਂਟ ਕਰੇ। ਡਾਕਟਰ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ, ਸਾਨੂੰ ਲੈ ਕੇ ਜਾਣਾ ਪੈਂਦਾ। ਜੇ ਸਾਡੇ ਕੋਲ ਇੱਥੇ ਹੀ ਹੋਊਗਾ ਸਾਨੂੰ ਬਹੁਤ ਜ਼ਿਆਦਾ ਹੈਲਪ ਮਿਲ ਜਾਣੀ ਹੈ ਜੀ।
ਹੋ? ਸੋ ਇਹ ਹੈ ਜੀ ਗੁਰੂ ਨਾਨਕ ਕਿ ਲੋੜਵੰਦ ਲੋਕ ਰਹਿੰਦੇ ਨੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੈ, ਆਸਰਾ ਨਹੀਂ ਹੈ, ਤਾਂ ਉਹ ਇਸ ਜਗ੍ਹਾ ਦੇ ਉੱਪਰ ਰਹਿੰਦੇ ਨੇ, ਜੋ ਕਿ ਭਾਈ ਮਨਪ੍ਰੀਤ ਸਿੰਘ ਜੀ ਇਸ ਸੰਸਥਾ ਦੀ ਜਿਹੜੀ ਸਾਂਭ ਸੰਭਾਲ ਕਰ ਰਹੇ ਆ। ਤੇ ਸੰਯੋਗ ਦੀ ਬੜੀ ਲੋੜ ਹੈ, ਕਿਉਂਕਿ ਇਹੋ ਜਿਹੇ ਜਿਹੜੇ ਕਾਰਜ ਹੁੰਦੇ ਨੇ ਸਾਰਿਆਂ ਦੇ ਸੰਯੋਗ ਦੇ ਨਾਲ ਹੀ ਹੁੰਦੇ ਨੇ। ਹੋਰ ਵੀ ਇੱਥੇ ਲੋੜਵੰਦ ਆ ਸਕਣ ਤੇ ਉਹ ਵੀ ਜਿਹੜੇ ਇੱਕ ਨਾ ਇੱਕ ਦਿਨ ਹੱਸਦੇ ਖੇਡਦੇ ਰਾਜੀ ਖੁਸ਼ੀ ਠੀਕ ਹੋ ਕੇ ਇਸ ਸੰਸਥਾ ਤੋਂ ਆਪਣੇ ਘਰ ਜਾ ਸਕਣ।